ਪੰਜਾਬੀਓ, ਦੇਸਾਂ ਵਿਦੇਸਾਂ ਵਿੱਚ ਵੱਸਦੇ ਪੰਜਾਬੀਓ, ਤੁਹਾਨੂੰ ਪਹਿਲਾਂ ਤਾਂ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ, ਕਿਉਂਕਿ ਅੱਜ ਜੋ ਪ੍ਰਮਾਤਮਾ ਨੇ ਆਸ਼ੀਰਵਾਦ ਦਿੱਤਾ ਹੈ, ਕਿਉਂਕਿ ਇੱਕ ਗੱਲ ਮੰਨੀ ਜਾਂਦੀ ਸੀ ਕਿ ਮਾਝੇ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਆਮ ਆਦਮੀ ਪਾਰਟੀ ਬਹੁਤ ਘੱਟ ਸੀਟਾਂ ਜਿੱਤਦੀ ਹੈ, ਮਾਲਵੇ 'ਚ ਸਰਕਾਰ ਬਣਾਉਂਦੀ ਹੈ, ਪਰ ਇਸ ਵਾਰ ਮਾਝੇ ਵਾਲਿਆਂ ਨੇ, ਤਰਨਤਾਰਨ ਵਾਲਿਆਂ ਨੇ ਜੋ ਆਸ਼ੀਰਵਾਦ ਦਿੱਤਾ ਆਮ ਆਦਮੀ ਪਾਰਟੀ ਨੂੰ, ਜੋ ਆਸ਼ੀਰਵਾਦ ਦਿੱਤਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ, ਕਿਉਂਕਿ ਇਸ ਇਲੈਕਸ਼ਨ ਦੇ ਜਿੱਤਣ ਹਾਰਨ ਦੇ ਨਾਲ ਕੋਈ ਸਰਕਾਰ ਨੂੰ ਫਰਕ ਨਹੀਂ ਪੈਣਾ ਸੀ, ਕੋਈ ਬਾਕੀ ਪਾਰਟੀਆਂ ਨੂੰ ਫਰਕ ਨਹੀਂ ਪੈਣਾ ਸੀ। ਇਹ ਵਾਕਈ ਇੱਕ ਸੈਮੀਫਾਈਨਲ ਸੀ ਕਿ 2027 ਦੇ ਵਿੱਚ ਕਿਹਦੀ ਸਰਕਾਰ ਬਣਨੀ ਹੈ। ਸੋ ਇਸ ਗੱਲ ਤੋਂ ਜਿਹੜਾ ਤਰਨਤਾਰਨ ਦੇ ਵੋਟਰਾਂ ਨੇ ਇੱਕ ਸਟੈਂਪ ਲਾਤੀ, ਮੋਹਰ ਲਾਤੀ ਕਿ 2027 ਦੇ ਵਿੱਚ ਵਾਕਈ ਆਮ ਆਦਮੀ ਪਾਰਟੀ ਦੀ ਸਰਕਾਰ ਰਿਪੀਟ ਕਰਨ ਜਾ ਰਹੀ ਹੈ। ਸੋ ਪਹਿਲਾਂ ਤਾਂ ਮੈਂ ਜਿੱਥੇ ਤਰਨਤਾਰਨ ਦੇ ਵੋਟਰਾਂ ਨੂੰ ਉਹਨਾਂ ਦਾ ਧੰਨਵਾਦ ਕਰਦਾਗਾ ਕਿ ਉਹਨਾਂ ਨੇ ਬਹੁਤ ਵੱਡੇ ਮਾਰਜਨ ਨਾਲ ਜਿਤਾਇਆ, ਉੱਥੇ ਨਾਲ ਹੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਬਹੁਤ ਮੁਬਾਰਕਾਂ ਦਿੰਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਤੇ ਨਾਲ ਹੀ ਸਾਡੇ ਜੋ ਇੱਥੇ ਅੱਜ ਸਾਰੇ ਪਹੁੰਚੇ ਹੋਏ ਆ ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਜ਼ਿਲ੍ਹਾ ਪ੍ਰਧਾਨ ਜੀ, ਬਾਕੀ ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਪ੍ਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਆਮ ਆਦਮੀ ਪਾਰਟੀ ਇਸ ਤਰੀਕੇ ਨਾਲ ਇਕਜੁੱਟ ਰਹੇ ਤੇ ਇਸੇ ਤਰੀਕੇ ਦੇ ਨਾਲ ਜਿੱਤਾਂ ਹਾਸਲ ਕਰਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿਮਰੀਤ। ਹਾਂਜੀ, ਹਾਂਜੀ ਬਈ।
ਲਿਆ ਵੀ ਪਕੌੜੇ।